ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ ਕੋਟ ਸੈੱਟ ਜਿਹੜਾ ਹੁੰਦਾ ਵਾ, ਆਪਾਂ ਉਹਦੇ ਇਹ ਉੱਚਾ ਕਮੀਜ਼ ਹੁੰਦਾ ਥੋੜ੍ਹਾ ਜਿਹਾ, ਆਪਾਂ ਕੋਟ ਸੈੱਟ ਵਾਲਾ ਤੁਹਾਨੂੰ ਕਮੀਜ਼ ਦੀ ਲੈਂਥ ਆ ਜਿਹੜੀ ਉਹ ਕਿੰਨੀ ਰੱਖਣੀ ਆ, ਕਿਵੇਂ ਕਟਿੰਗ ਕਰਨਾ, ਉਹਦੇ ਬਾਰੇ ਦੱਸਾਂਗੇ ਤੁਹਾਨੂੰ। ਕਿਉਂਕਿ ਹੁਣ ਅੱਜ ਦੇ ਟਾਈਮ 'ਚ ਦੇਖਿਆ ਜਾਵੇ ਤਾਂ ਥੋੜ੍ਹੀਆਂ ਲੈਂਥ ਆ ਜਿਹੜੀ ਆ ਉਹ ਘੱਟ ਹੁੰਦੀ ਆ, ਤਾਂ ਕਰਕੇ ਆਪਾਂ ਜਿਹੜਾ ਕੋਟ ਸੈੱਟ ਬਣਾਉਣ ਲੱਗ ਗਏ। ਕਿਉਂਕਿ ਆਪਣੇ ਆਹ ਦੇਖੋ, ਮੈਂ ਤੁਹਾਨੂੰ ਦਿਖਾਉਣੀ ਆ, ਇਹ ਆਪਣਾ ਗਲਾ ਕੱਢਿਆ ਹੋਇਆ ਵਾ, ਇਹਦੀ ਲੈਂਥ ਤੁਸੀਂ ਆਪ ਹੀ ਦੇਖ ਲਓ, ਇਹ ਪੂਰਾ ਪੂਰਾ ਹੀ ਕੱਪੜਾ ਆ, ਇਹਦੇ ਵਿੱਚੋਂ ਕਾਣ ਵੀ ਜਿਹੜਾ ਨਿਕਲ ਜਾਣਾ ਵਾ, ਇੱਧਰੋਂ ਆਪਣਾ ਕਿੰਨਾ ਕਾਣ ਆ ਜਿਹੜਾ ਉਹ ਵੀ ਨਿਕਲ ਜਾਣਾ ਵਾ, ਠੀਕ ਹੈ ਜੀ। ਤਾਂ ਕਰਕੇ ਹੁਣ ਆਹ ਦੇਖਿਆ ਜਾਵੇ ਕਿੰਨੀ ਕੁ ਆਪਣੀ ਲੈਂਥ ਬਣਦੀ ਆ, ਬਹੁਤ ਘੱਟ ਜਿਹੜੀ ਆਪਣੀ ਲੈਂਥ ਬਣਦੀ ਆ, ਤਾਂ ਕਰਕੇ ਹੀ ਆਪਣੇ ਜਿਹੜੇ ਕੋਟ ਸੈੱਟ ਨੇ ਉਹ ਆਪਾਂ ਬਣਾਉਣ ਲੱਗ ਗਏ। ਹੁਣ ਤੁਹਾਨੂੰ ਅੱਜ ਕੋਟ ਸੈੱਟ ਕਮੀਜ਼ ਦੀ ਜਿਹੜੀ ਕਟਿੰਗ ਦੱਸਾਂਗੇ। ਸਾਰਿਆਂ ਨਾਲੋਂ ਪਹਿਲਾਂ ਆਪਾਂ ਕੱਢਾਂਗੇ ਕਾਣ ਇਹਦੇ ਵਿੱਚੋਂ। ਆਪਾਂ ਨੇ ਆਹ ਦੇਖੋ ਟੇਢਾ ਜਾਂਦਾ ਇਹ, ਪਹਿਲਾਂ ਆਪਾਂ ਇਹਦੇ ਕਮੀਜ਼ ਦਾ ਸੈੱਟ ਕਰਕੇ ਜਿਹੜੀ ਆਪਾਂ ਕਾਣ ਕੱਢ ਲਾਂਗੇ। ਇਹ ਆਪਣੀ ਕਾਣ ਆਪਾਂ ਨੇ ਕੱਢ ਲਈ। ਹੁਣ ਆਪਾਂ ਨੇ ਜਿਹੜਾ ਗਲੇ ਦਾ ਸੈਂਟਰ ਕੱਢ ਲੈਣਾ ਵਾ, ਜਿਹੜਾ ਨੈਕ ਦਾ ਆਪਾਂ ਨੇ ਸੈਂਟਰ ਕਰ ਲੈਣਾ। ਸੈਂਟਰ ਕਰਕੇ ਆਪਾਂ ਨੇ ਫਿਰ ਆਪਾਂ ਜਿਹੜਾ ਇਹ ਕੋਟ ਸੈੱਟ ਵਾਲਾ ਕਮੀਜ਼ ਆ ਉਹ ਕਟਿੰਗ ਕਰਾਂਗੇ। ਆਹ ਦੇਖੋ, ਹੁਣ ਜਿਹੜਾ ਕੋਟ ਸੈੱਟ ਆ ਉਹ ਆਪਾਂ ਨੇ ਹੈ ਨਾ ਥੋੜ੍ਹੀ ਜਿਹੀ, ਮਤਲਬ ਜਿਵੇਂ ਹੁਣ ਆਪਣੇ ਜਿਹੜਾ ਬੰਦਾ 45 ਇੰਚ ਆਪਣੇ ਕਮੀਜ਼ ਦੀ ਲੈਂਥ ਰੱਖਦਾ ਵਾ, ਉਹ 40 ਕੁ ਇੰਚ ਵੀ ਰੱਖ ਸਕਦਾ ਵਾ। ਜਿਹੜਾ 40 ਤੋਂ 42 ਇੰਚ ਦੇ ਵਿੱਚ ਪਾਉਂਦਾ ਵਾ, ਉਹ ਆਪਣਾ 35 ਕੁ ਇੰਚ ਦਾ ਜਿਹੜਾ ਕੋਟ ਸੈੱਟ ਦਾ ਕਮੀਜ਼ ਆ ਜਿਹੜਾ ਉਹ ਰੱਖ ਸਕਦਾ ਵਾ। ਹੁਣ ਇਹਦੀ ਆਪਾਂ ਜਿਹੜੀ ਲੈਂਥ ਆ ਉਹ ਆਪਾਂ 3 ਇੰਚ ਦਾ ਥੱਲੇ ਫੋਲਡਿੰਗ ਲਈ ਉਹ ਰੱਖ ਲਾਂਗੇ। ਹਾਂਜੀ, ਆਪਾਂ ਦੇਖੋ ਹੁਣ ਜਿਹੜਾ ਆਹ ਵਾ, ਆਪਾਂ 3 ਇੰਚ ਜਿਹੜਾ ਤਰਪਾਈ ਲਈ ਥੱਲੇ ਆਪਾਂ ਕਮੀਜ਼ ਰੱਖਤਾ। ਇਹ ਤੁਹਾਡੀ ਮਰਜ਼ੀ ਆ ਹੁਣ ਜੇ ਵੀ ਤਰਪਾਈ ਵਾਲਾ ਬਣਾਉਣਾ। ਜੇ ਤਰਪਾਈ ਵਾਲਾ ਬਣਾਉਣਾ ਫਿਰ ਤਾਂ ਆਪਣੀ ਕੱਪੜੇ ਦੀ ਜਿਹੜਾ ਮੈਜ਼ਰਮੈਂਟ ਆ ਉਹ ਥੱਲੇ ਤੁਸੀਂ ਰੱਖਣਾ ਹੀ ਰੱਖਣਾ 3 ਇੰਚ। ਜੇ ਤੁਸੀਂ ਤਰਪਾਈ ਕਰਨ ਲਈ ਨਹੀਂ ਬਣਾਉਣਾ ਹੈਗਾ, ਫਿਰ ਤਾਂ ਤੁਸੀਂ ਆਪਣਾ 1 ਇੰਚ ਜਿਹੜਾ ਕੱਪੜਾ ਜ਼ਿਆਦਾ ਰੱਖ ਸਕਦੇ ਹੋ। ਗੋਲਾਈ ਦੇ ਵਿੱਚ ਵੀ ਜਿਹੜਾ ਆਪਣਾ ਕੋਟ ਸੈੱਟ ਬਣ ਜਾਂਦਾ ਤੇ ਚੌਰਸ ਵੀ ਬਣ ਜਾਂਦਾ ਵਾ। ਇਹ ਆਪਾਂ ਤੁਹਾਨੂੰ ਅੱਜ ਜਿਹੜਾ ਇਹ ਗੋਲਾਈ ਦੇ ਵਿੱਚ ਹੀ ਆਪਾਂ ਦੱਸਾਂਗੇ ਜਿਹੜਾ ਕੋਟ ਸੈੱਟ ਬਣਾਉਣਾ ਵਾ, ਠੀਕ ਹੈ। ਇਹਦੇ ਹੁਣ ਆਪਾਂ ਨੇ 1 ਇੰਚ ਜਿਹੜਾ ਇਹ ਵੱਧ ਰੱਖਣਾ ਕੱਪੜਾ, ਠੀਕ ਹੈ। ਤੇ ਜਿਹੜਾ ਆਪਾਂ ਫਾਲਤੂ ਕੱਪੜਾ ਇੱਥੋਂ ਆਪਾਂ ਨੇ ਆਹ ਪਹਿਲਾਂ, ਕਿਉਂਕਿ ਆਹ ਜਿਹੜੀ ਪੱਟੀ ਆ ਇਹ ਨੀਚੇ ਆਊਗੀ। 7 ਇੰਚ ਦਾ ਉੱਤੋਂ ਜਿਹੜਾ ਆਪਾਂ ਨੇ ਗਲਾ ਦੇਖ ਲੈਣਾ ਕਿੱਥੇ ਤੱਕ ਆਉਂਦਾ, ਉੱਥੇ ਆਪਾਂ ਨਿਸ਼ਾਨ ਲਾਵਾਂਗੇ ਮੇਨ। ਫਾਲਤੂ ਕੱਪੜਾ ਜਿਹੜਾ ਹੋਊਗਾ ਨੀਚੋਂ ਕਟਿੰਗ ਕਰ ਦਾਂਗੇ। ਆਹ ਜਿਹੜੀ ਪੱਟੀ ਬਣੀ ਹੋਈ ਆ ਇਹ ਆਪਣੀ ਨੈਕ ਤੋਂ ਥੱਲੇ ਆਊਗੀ, ਕਿਉਂਕਿ ਉੱਤੇ ਆਪਣਾ ਨੈਕ ਬਣ ਜਾਣਾ। ਜੇ ਆਪਾਂ ਨੇ ਲੈਂਥ ਇੰਨੀ ਲੈ ਲਈ ਫਿਰ ਆਪਣੀ ਪੱਟੀ ਸਾਰੀ ਹੈ ਜਿਹੜੀ ਉਹ ਕਟਿੰਗ ਹੋ ਜੂਗੀ, ਤਾਂ ਕਰਕੇ ਆਪਾਂ ਨੇ ਜਿਹੜਾ 7 ਇੰਚ ਪੱਟੀ ਤੋਂ ਉੱਪਰ ਆ ਜਿਹੜਾ ਕੱਪੜਾ ਰੱਖ ਲਿਆ। ਇੱਥੋਂ ਆਪਾਂ ਲੈਂਥ ਰੱਖ ਲਾਂਗੇ। ਹੁਣ ਜਿੰਨੀ ਵੀ ਆਪਾਂ ਨੂੰ ਲੈਂਥ ਚਾਹੀਦੀ ਹੈ ਉਨੀ ਆਪਾਂ ਰੱਖ ਲਾਂਗੇ, ਇਹ ਆਪਣੀ ਮਰਜ਼ੀ ਆ ਹੁਣ ਆਪਾਂ ਜਿੰਨੀ ਰੱਖਣੀ ਆ। ਆਪਾਂ ਨੇ ਇਹਦੀ 38 ਇੰਚ ਜਿਹੜੀ ਲੈਂਥ ਰੱਖ ਲੈਣੀ ਆ।
ਠੀਕ ਹੈ ਜੀ। ਇਹਦੇ ਵਿੱਚ ਹੀ ਆਪਾਂ ਨੇ ਤਿਆਰ ਕਰ ਲੈਣਾ ਵਾ, ਮਤਲਬ 37 ਕੁ ਇੰਚ ਜਿਹੜੀ ਇਹ ਆਪਣੀ ਤਿਆਰ ਹੋ ਜੂਗੀ। ਇਹਦੇ ਵਿੱਚ ਆਪਾਂ ਨੇ ਸਾਈਡ ਵਾਲੀਆਂ ਪਲੇਟਾਂ ਨੇ ਜਿਹੜੀਆਂ, ਤੇ ਆਹ ਆਪਾਂ ਨੇ ਨਾ ਇਹਦਾ 37 ਕੁ ਇੰਚ ਜਿਹੜੀ ਲੈਂਥ ਤਿਆਰ ਹੋ ਜੂਗੀ, ਆਪਾਂ ਨੇ 38 ਇੰਚ ਤੇ ਜਿਹੜਾ ਇਹ ਨਿਸ਼ਾਨ ਲਾ ਲੈਣਾ। ਆਹ ਫਾਲਤੂ ਕੱਪੜਾ ਆਪਾਂ ਨੇ 1 ਇੰਚ ਜ਼ਿਆਦਾ ਰੱਖ ਕੇ ਜਿਹੜਾ ਫਾਲਤੂ ਕੱਪੜਾ ਆ ਉਹ ਆਪਾਂ ਕਟਿੰਗ ਕਰ ਦੇਣਾ ਆ। ਆਹ ਜਿਹੜਾ ਨੀਚਿਓਂ ਫਾਲਤੂ ਕੱਪੜਾ ਉਹ ਆਪਾਂ ਕਰ ਦਾਂਗੇ ਕਟਿੰਗ। ਹਿੱਪ ਹੈਗੀ ਆਪਣੀ 18 ਇੰਚ, ਆਪਾਂ 18 ਇੰਚ ਦੇ ਵਿੱਚ ਆਪਾਂ ਨੇ ਜੇ ਤਾਂ ਆਪਣੀਆਂ ਸਾਈਡ ਵਾਲੀਆਂ ਪਲੇਟਾਂ ਪਾਉਣੀਆਂ ਹੁੰਦੀਆਂ ਤਾਂ ਆਪਾਂ ਨੇ 4 ਇੰਚ ਕੱਪੜਾ ਜ਼ਿਆਦਾ ਰੱਖਣਾ ਸੀ। ਹੁਣ ਇਹਦੀਆਂ ਵਿੱਚ ਸਾਈਡ ਵਾਲੀਆਂ ਪਲੇਟਾਂ ਨਹੀਂ ਪੈਂਦੀਆਂ ਹੈਗੀਆਂ ਤਾਂ ਆਪਾਂ ਨੇ 3 ਇੰਚ ਜਿਹੜਾ ਕੱਪੜਾ ਜ਼ਿਆਦਾ ਰੱਖਣਾ। 18 ਦੇ ਵਿੱਚ ਆਪਾਂ ਨੇ 3 ਇੰਚ ਪਲੱਸ ਕਰ ਲੈਣਾ ਤਾਂ 21 ਇੰਚ ਦਾ ਜਿਹੜਾ ਕੱਪੜਾ ਹੋਊਗਾ, 21 ਦਾ ਹਾਫ ਜਿਹੜਾ ਕਰਕੇ 10.5 ਇੱਥੋਂ ਆਪਾਂ ਨੇ ਜਿਹੜਾ ਇਹ ਕੱਪੜਾ ਰੱਖ ਲੈਣਾ। ਨੀਚੇ ਤੱਕ ਜਿਹੜੇ ਆਪਾਂ 10.5 ਦੇ ਜਿਹੜੇ ਇਹ ਨਿਸ਼ਾਨ ਇਹ ਲਾ ਲੈਣੇ ਨੇ। ਇਹ ਜਿਹੜਾ ਇੱਥੇ ਆਪਾਂ 7 ਇੰਚ ਪੱਟੀ ਤੋਂ ਉੱਤੇ ਰੱਖਿਆ ਸੀ, ਉੱਥੇ ਤੱਕ ਆਪਾਂ ਨੇ 10.5 ਇੰਚ ਦਾ ਨਿਸ਼ਾਨ ਲਾ ਕੇ ਇਹ ਜਿਹੜਾ ਆਪਣਾ ਸਾਈਡ ਤੋਂ ਕਮੀਜ਼ ਆ ਉਹ ਕੱਢ ਲਾਂਗੇ। ਦੇਖੋ, ਛੋਟਾ ਜਿਹਾ ਹੀ ਬਣਿਆ, ਲੈਂਥ ਇਹਦੀ ਘੱਟ ਹੁੰਦੀ ਹੈ ਕੋਟ ਸੈੱਟ ਦੀ। ਹੁਣ ਆਹ ਦੇਖੋ, ਜਿਹੜਾ ਆਪਣਾ ਉਹ ਤਾਂ ਆਪਣੀ ਪੱਟੀ ਸੀ, ਤਾਂ ਕਰਕੇ ਆਪਣਾ ਸੈਂਟਰ ਦੇ ਵਿੱਚੋਂ ਆਪਾਂ ਨੂੰ ਕਮੀਜ਼ ਕੱਢਣਾ ਪਿਆ, ਆਹ ਕੱਪੜਾ ਫਾਲਤੂ ਖਰਾਬ ਹੋ ਗਿਆ। ਤਾਂ ਹੁਣ ਆਪਾਂ ਇਹਦੇ ਪਿਛਲੀ ਜਿਹੜੀ ਬੈਕ ਆ ਉਹ ਨਹੀਂ ਆਪਾਂ ਖਰਾਬ ਕਰਾਂਗੇ। ਇੱਕ ਸਾਈਡੋਂ ਆਪਾਂ ਨੇ ਸਲੀਵ ਕੱਢਣੀਆਂ ਨੇ, ਤਾਂ ਕਰਕੇ ਬਾਹਾਂ ਕੱਢਾਂਗੇ ਇੱਕ ਸਾਈਡੋਂ। ਹੁਣ ਆਪਾਂ ਨੇ ਸਿਰਫ ਉਰਲੀ ਸਾਈਡੋਂ 10.5 ਇੰਚ ਦਾ ਜਿੰਨਾ ਕੁ ਕੱਪੜਾ ਬਣਦਾ ਓਨਾ ਰੱਖ ਕੇ ਇਹ ਜਿਹੜਾ ਆਪਣਾ ਕਮੀਜ਼ ਆ ਇਹ ਉੱਪਰ ਰੱਖ ਲਾਂਗੇ ਇਹਦੇ। ਆਹ ਦੇਖੋ, ਬੰਦ ਸਾਈਡ ਜਿਹੜੀ ਇੱਧਰ ਮਿਲਾ ਲੈਣੀ ਆ, ਖੁੱਲ੍ਹੀ ਸਾਈਡ ਇੱਕ ਸਾਈਡ ਕਰ ਲੈਣੀ ਆ। ਜਿੰਨਾ ਵੀ ਆਪਣਾ ਬਣਦਾ ਵਾ, ਦੇਖੋ ਵੱਧ ਆ, ਇਹਨੂੰ ਸੈੱਟ ਕਰਕੇ ਆਹ ਦੇਖੋ, ਆਪਾਂ ਸੈੱਟ ਕਰ ਲਿਆ। ਫਰੰਟ ਵਾਲਾ ਕਮੀਜ਼ ਆ ਜਿਹੜਾ ਉਹ ਉੱਪਰ ਰੱਖ ਲਿਆ ਬੈਕ ਦੇ। ਹੁਣ ਇੱਧਰਲੀ ਸਾਈਡ ਦੇਖੋ, ਆਪਣਾ ਜਿਹੜਾ ਕੱਪੜਾ ਬਚ ਗਿਆ ਉਹਦੇ ਵਿੱਚੋਂ ਆਪਣੀਆਂ ਜਿਹੜੀਆਂ ਕਮੀਜ਼ ਦੀਆਂ ਬਾਹਾਂ ਨਿਕਲ ਜਾਣਗੀਆਂ। ਜਿਹੜਾ ਆਪਣਾ ਕੱਪੜਾ ਇੱਦਾਂ ਜੇ ਆਪਾਂ ਸੈਂਟਰ ਦੇ ਵਿੱਚੋਂ ਕੱਢਦੇ ਵੇਸਟ ਹੋ ਜਾਣਾ ਸੀ। ਮੂਹਰੋਂ ਫਰੰਟ ਵਾਲਾ ਤਾਂ ਕੱਢਣਾ ਹੀ ਸੀ ਕਿਉਂਕਿ ਆਪਣੀ ਪੱਟੀ ਦਿੱਤੀ ਹੋਈ ਸੀ ਮੇਨ, ਨਹੀਂ ਆਪਾਂ ਸਾਈਡ ਤੋਂ ਹੀ ਕੱਢ ਕੇ ਜਿਹੜਾ ਆਪਣਾ ਸਾਈਡ ਤੋਂ ਕੱਪੜਾ ਬਚਾ ਸਕਦੇ ਹਾਂ।
ਆਹ ਦੇਖੋ, ਜਿਹੜਾ ਆਪਣਾ ਇਹ ਕਮੀਜ਼ ਆ, ਦੋਏ ਆਪਣੇ ਕਟਿੰਗ ਹੋ ਗਏ। ਤੇ ਹੁਣ ਆਪਾਂ ਨੇ ਉੱਪਰੋਂ ਇਹਦਾ ਤੀਰੇ ਦਾ ਨਿਸ਼ਾਨ ਆ, ਜਿਹੜਾ ਤੀਰੇ ਦਾ ਨਿਸ਼ਾਨ ਆ ਉਹ ਲਾਉਣਾ ਆ। ਆਹ ਦੇਖੋ, ਜਿਹੜਾ ਆਪਣਾ ਹੁਣ ਆਪਾਂ ਨੇ ਤੀਰੇ ਦਾ ਨਿਸ਼ਾਨ ਲਾਉਣਾ ਉੱਪਰੋਂ ਸੈੱਟ ਕਰਕੇ। ਜੇ ਤਾਂ ਆਪਾਂ ਨੇ ਬੈਨ ਲਾਉਣੀ ਆ ਤਾਂ ਆਪਾਂ ਨੇ 1.5 ਇੰਚ ਤੀਰਾ ਜਿਹੜਾ ਉਹ ਜ਼ਿਆਦਾ ਰੱਖਣਾ ਵਾ, ਜਿੰਨਾ ਵੀ ਜੇ ਹੁਣ ਆਪਣਾ ਇਹਦਾ ਆਪਣੀ 16 ਇੰਚ ਫਿਟਿੰਗ ਆ, ਉਹਦਾ ਆਪਾਂ 6 ਇੰਚ ਤੀਰਾ ਕਟਿੰਗ ਕਰਦੇ ਹੁੰਦੇ ਆ, ਤਾਂ ਆਪਾਂ ਨੇ 1.5 ਇੰਚ ਜ਼ਿਆਦਾ ਰੱਖ ਕੇ ਤਾਂ 7.5 ਇੰਚ ਦਾ ਜਿਹੜਾ ਤੀਰਾ ਰੱਖਣਾ ਵਾ, ਜੇ ਤਾਂ ਬੈਨ ਲਾਉਣੀ ਆ। ਜੇ ਜਿਹੜਾ ਵੀ ਕਮੀਜ਼ ਆ, ਜੇ ਬੈਨ ਲਾਉਣੀ ਆ, ਉਹਦੇ ਵਿੱਚ ਆਪਾਂ ਨੇ 1.5 ਇੰਚ ਜ਼ਿਆਦਾ ਰੱਖਣਾ ਬੈਨ ਵਾਲੇ ਕਮੀਜ਼ 'ਚ। ਨਹੀਂ ਆਪਾਂ ਸਿੰਪਲ ਜਿਹੜੀ ਤੀਰੇ ਉਵੇਂ ਹੀ ਆਪਾਂ ਨੇ 6 ਇੰਚ ਦਾ ਤੀਰਾ ਰੱਖ ਕੇ ਕਟਿੰਗ ਕਰ ਲੈਣਾ ਵਾ। ਠੀਕ ਹੈ ਜੀ। 7 ਇੰਚ ਨੂੰ ਆਪਾਂ ਥੱਲੇ ਨੂੰ ਮੋਢਾ ਰੱਖਣਾ ਆ। ਮੋਢੇ ਦੀ ਕਾਟ ਆ ਜਿਹੜੀ ਆਪਣੀ ਸਪੈਸ਼ਲ Arsh boutique channel ਤੇ ਬਣਾ ਕੇ ਪਾਈ ਹੋਈ ਆ, ਤੁਸੀਂ ਉਹਦੇ ਵਿੱਚ ਜਾ ਕੇ ਵੀ ਦੇਖ ਸਕਦੇ ਹੋ। ਹੁਣ ਆਪਣੀ ਜਿੰਨੀ ਫਿਟਿੰਗ ਆ, ਆਪਣੀ 16 ਇੰਚ ਫਿਟਿੰਗ ਆ, ਇੱਥੋਂ ਆਪਾਂ ਨੇ 16 ਇੰਚ ਫਿਟਿੰਗ ਦੇ ਨਿਸ਼ਾਨ ਲਾ ਲੈਣਾ ਆ। ਤੇ ਇੱਕ ਆਪਣੇ ਕਮੈਂਟ ਕਰਿਆ ਸੀ ਕਿਸੇ ਨੇ, ਭੈਣ ਨੇ, ਤੇ ਵੀ ਆਪਾਂ ਨੂੰ 18 ਇੰਚ ਦਾ ਜੇ ਫਿਟਿੰਗ ਆ ਤਾਂ ਆਪਾਂ ਕਿੰਨਾ ਮੋਢਾ ਰੱਖਾਂਗੇ। ਸੇਮ ਆਪਾਂ ਨੇ ਐਦਾਂ ਹੀ ਜਿਵੇਂ ਆਪਾਂ 16 ਇੰਚ ਦੀ ਫਿਟਿੰਗ ਰੱਖੀ ਆ, ਸੇਮ ਐਦਾਂ ਹੀ ਰੱਖ ਲੈਣੀ ਆ। ਬਸ ਇੱਥੋਂ ਆਪਾਂ ਨੇ ਜਿਵੇਂ ਆਪਾਂ 16 ਇੰਚ ਤੇ ਨਿਸ਼ਾਨ ਲਾਇਆ, ਆਪਾਂ ਨੇ 18 ਇੰਚ ਦਾ ਜਿਹੜਾ ਨਿਸ਼ਾਨ ਲਾ ਕੇ ਗਲਾਈ ਪਾ ਲੈਣੀ ਆ। ਸੇਮ ਉਦਾਂ ਹੀ ਕਾਟ ਆ ਜਿਹੜੀ ਉਹ ਪੈਣੀ ਆ। ਬਸ ਇੱਥੋਂ ਤੀਰਾ ਜਿਹੜਾ ਉਹ ਆਪਾਂ ਹਾਫ ਆ ਜਿਹੜਾ 6.5 ਇੰਚ ਹਾਫ ਵਧਾ ਲੈਣਾ ਵਾ। ਫਿਟਿੰਗ ਦੇ ਹਿਸਾਬ ਨਾਲ ਥੋੜ੍ਹਾ ਥੋੜ੍ਹਾ ਇੰਚ ਦਾ ਉੱਪਰੋਂ ਤੀਰਾ ਵੱਧ ਜਾਂਦਾ ਹੁੰਦਾ ਵਾ। ਤੇ 1 ਇੰਚ ਦਾ ਆਪਾਂ ਲੈਸ ਤੇ ਇੱਥੇ ਨਿਸ਼ਾਨ ਲਾ ਕੇ ਜਿਹੜੀ ਆ ਬੈਕ ਵਾਲੀ ਆ ਉਹ ਕਾਟ ਪਾ ਲਾਂਗੇ। ਇਹਦੇ ਵਿੱਚ ਆਪਣੀ ਮਰਜ਼ੀ ਆ, ਜੇ ਆਪਾਂ ਨੇ ਫਰੰਟ ਵਾਲੀਆਂ ਪਲੇਟਾਂ ਪਾਉਣੀਆਂ ਨੇ ਉਹ ਤੁਸੀਂ ਪਾ ਸਕਦੇ ਹੋ, ਜਿਹੜੀਆਂ ਸਾਈਡ ਪਲੇਟਾਂ ਨੇ ਉਹ ਆਪਣੀਆਂ ਇਹਦੇ ਵਿੱਚ ਨਹੀਂ ਪੈਂਦੀਆਂ। ਇਹ ਹੁਣ ਆਪਣੀ ਮਰਜ਼ੀ ਆ ਵੀ ਆਪਾਂ ਨੇ ਪਾਉਣੀਆਂ ਨੇ ਕਿ ਨਹੀਂ ਪਾਉਣੀਆਂ ਜਿਹੜੀਆਂ ਸਾਈਡ ਆਪਣੀਆਂ। ਇਹ ਜਿਹੜੀ ਆਪਣੀ ਪਲੇਟ ਆ ਇਹ ਆਪਾਂ ਨੇ ਪਾਉਣੀਆਂ ਹੀ ਪਾਉਣੀਆਂ ਨੇ, ਇਹ ਆਪਣੀ ਮਰਜ਼ੀ ਆ ਵੀ ਆਪਾਂ ਪਾਉਣੀਆਂ ਨੇ ਕਿ ਨਹੀਂ ਪਾਉਣੀਆਂ। ਤੇ ਸਾਈਡ ਵਾਲੀਆਂ ਪਲੇਟਾਂ ਜਿਹੜੀਆਂ ਆਪਣੀਆਂ ਪੈਣੀਆਂ ਹੀ ਨਹੀਂ ਗੀਆਂ। ਇਹ ਪਲੇਟ ਹਮੇਸ਼ਾ ਆਪਣੀ ਜਿਹੜੀ 7 ਇੰਚ ਦੀ ਹੁੰਦੀ ਆ। ਕਈ ਵਾਰ ਕੋਈ ਜ਼ਿਆਦਾ ਪਤਲਾ ਹੁੰਦਾ, ਉਹ ਆਪਣੀ ਪਲੇਟ ਇਹ 8 ਇੰਚ ਦੀ ਵੀ ਕਰਾ ਲੈਂਦਾ ਵਾ ਵੀ ਸਾਡੀ ਜਿਹੜੀ ਪਲੇਟ ਇਹ 8 ਇੰਚ ਦੀ ਕਰ ਦਿਓ। ਇਹ ਆਪਣੀ ਪਲੇਟ ਪੈ ਗਈ, ਠੀਕ ਹੈ ਜੀ। ਹੁਣ ਆਪਾਂ ਉਰੇ ਸਾਈਡ ਸਿਲਾਈ ਦਾ ਨਿਸ਼ਾਨ ਲਾਵਾਂਗੇ। ਇਹ ਆਪਣੇ ਜਿਹੜੀ ਲੈਂਥ ਦੇ ਹਿਸਾਬ ਨਾਲ ਤੁਸੀਂ ਕਮੀਜ਼ ਦਾ ਨਾਪ ਲੈ ਕੇ ਦੇਖ ਸਕਦੇ ਹੋ। ਕਿਸੇ ਦੀ 14 ਇੰਚ ਵੀ ਹੁੰਦੀ ਆ, ਕੱਦ ਦੇ ਹਿਸਾਬ ਨਾਲ ਹੁੰਦੀ ਆ, ਕਿਸੇ ਦੀ 15 ਵੀ ਹੁੰਦੀ ਆ। ਹੁਣ ਆਪਾਂ ਇਹ 15 ਇੰਚ ਦੇ ਹਿਸਾਬ ਨਾਲ ਜਿਹੜੀ ਆਪਾਂ ਨੇ 15.5 ਤੇ ਨਿਸ਼ਾਨ ਲਾ ਲਿਆ, ਹਾਫ ਇੰਚ ਵਿੱਚ ਚਲ ਜੂਗਾ ਤੇ 15 ਇੰਚ ਤਿਆਰ ਹੋ ਜੂਗੀ। ਇੱਥੋਂ ਜਿਹੜਾ ਹੁਣ ਆਪਣੀ ਹਿੱਪ ਆ ਉਹ 18 ਇੰਚ ਆ, ਉਹਦਾ ਆਪਾਂ ਨਿਸ਼ਾਨ ਲਾ ਲੈਣਾ। ਨਿਸ਼ਾਨ ਲਾਉਣ ਤੋਂ ਬਾਅਦ ਹੁਣ ਇਹਦੀ ਆਪਾਂ ਜੇ ਗਲਾਈ ਵਾਲਾ ਬਣਾਉਣਾ, ਦੇਖੋ ਗਲਾਈ ਵਾਲਾ ਬਣਾਉਣ ਲਈ ਆਪਾਂ ਨੇ ਜਿਹੜੇ ਇਹ ਥੱਲਿਓਂ ਨਿਸ਼ਾਨ ਲਾਉਣੇ ਨੇ।
ਇੱਥੋਂ ਆਪਾਂ ਨਿਸ਼ਾਨ ਲਾਵਾਂਗੇ ਵੀ ਆਪਾਂ ਇਹ ਕਿੰਨੀ ਡੂੰਘੀ ਗਲਾਈ ਪਾਉਣੀ ਹੈ, ਇਹ ਤੁਹਾਡੇ 'ਤੇ ਡਿਪੈਂਡ ਕਰਦਾ ਆ। ਚਾਹੇ ਇੱਥੋਂ ਸਾਈਡ ਤੋਂ 3 ਇੰਚ ਦਾ ਜਿਵੇਂ ਵੀ ਲਾ ਲਓ, ਐਂ ਸਾਈਡ ਤੋਂ ਨਿਸ਼ਾਨ ਲਾ ਲਾ ਕੇ ਜਿਹੜੇ ਇਹ ਤੁਸੀਂ ਗਲਾਈ ਪਾ ਸਕਦੇ ਹੋ ਐਂ ਕਰਕੇ, ਨਹੀਂ ਤੁਸੀਂ ਇੱਥੇ ਵਿਚਾਲਿਓਂ ਜਿੰਨੀ ਵੀ ਲਾਉਣੀ ਆ ਉਨੀ ਆਪਣੀ ਗਲਾਈ ਪਾ ਸਕਦੇ ਹੋ। ਇਹ ਤੁਹਾਡੇ ਡਿਪੈਂਡ ਕਰਦਾ, ਤੁਸੀਂ ਘੱਟ ਪਾਉਣੀ ਆ ਗਲਾਈ, ਵੱਧ ਪਾਉਣੀ ਆ, ਉਹ ਜਿੰਨੀ ਵੀ ਤੁਸੀਂ ਗਲਾਈ ਪਾਉਣੀ ਆ ਉਨੀ ਪਾ ਸਕਦੇ ਹੋ। ਹੁਣ ਆਪਾਂ ਨੇ 3 ਇੰਚ 'ਤੇ ਗਲਾਈ ਪਾਈ ਆ, 2 'ਤੇ ਵੀ ਪਾ ਸਕਦੇ ਹੋ ਤੁਸੀਂ ਜੇ ਘੱਟ ਗਲਾਈ ਪਾਉਣੀ ਆ। ਇੱਥੇ ਆਪਾਂ 4 'ਤੇ ਵੀ ਪਾ ਸਕਦੇ ਹੋ ਜੇ ਵੱਧ ਗਲਾਈ ਪਾਉਣੀ ਆ। ਇਹ ਆਪਣੀ ਗਲਾਈ ਜਿੰਨੀ ਵੀ ਤੁਸੀਂ ਪਾਉਣੀ ਚਾਹੁੰਦੇ ਹੋ ਪਾ ਸਕਦੇ ਹੋ। ਆਪਾਂ 3 ਇੰਚ ਕਮੀਜ਼ ਦੀ ਜਿਹੜੀ ਇਹ ਕੋਟ ਸੈੱਟ ਦੀ ਆਪਾਂ ਨੇ ਗਲਾਈ ਪਾ ਲੈਣੀ ਆ। ਇਹ ਆਪਣੇ ਚਾਰੇ ਪੱਲੇ ਨੇ, ਦੇਖ ਲਓ, ਚਾਰੇ ਪੱਲਿਆਂ 'ਤੇ ਆਪਾਂ ਨੇ ਇਕੱਠੀ ਇਹ ਗਲਾਈ ਪਾ ਦੇਣੀ ਆ। ਇਹ ਦੇਖੋ ਜਿਹੜਾ ਆਪਣਾ ਗਲਾਈ ਦੇ ਵਿੱਚ ਇਹ ਕੋਟ ਸੈੱਟ ਆ ਜਿਹੜਾ ਇਹ ਕੱਟ ਹੁੰਦਾ ਵਾ, ਠੀਕ ਹੈ ਜੀ। ਜੇ ਤੁਸੀਂ ਜਦ ਇਹਨੂੰ ਫੋਲਡ ਕਰਨਾ, ਇੱਥੇ ਆਪਣੀ ਫਿਟਿੰਗ ਲਾਉਣ ਤੋਂ ਬਾਅਦ ਇਹਨੂੰ ਪਹਿਲਾਂ ਸਿੰਗਲ ਫੋਲਡ ਕਰੋਗੇ, ਫੋਲਡ ਕਰਨ ਲੱਗੇ ਫਿਰ ਡਬਲ ਫੋਲਡ ਕਰੋਗੇ। ਇਹ ਦੋ ਸਲਾਈਆਂ ਦੇ ਵਿੱਚ ਜਿਹੜਾ ਗਲਾਈ ਆ ਉਹ ਫੋਲਡ ਹੁੰਦੀ ਹੁੰਦੀ ਆ। ਜੇ ਤੁਸੀਂ ਕੱਲੀ ਕਹੋਗੇ ਵੀ ਐਵੇਂ ਰੱਖ ਕੇ ਸਿਲਾਈ ਫੋਲਡ ਕਰ ਦੋ ਤਾਂ ਫਿਰ ਤੁਹਾਡੀ ਸਹੀ ਨਹੀਂ ਹੋਣੀ। ਪਹਿਲਾਂ ਤੁਸੀਂ ਸਿੰਗਲ ਐਵੇਂ ਕਰਕੇ ਸਿੰਗਲ ਸਿੰਗਲ ਰੱਖ ਕੇ ਪਹਿਲਾਂ ਸਿਲਾਈ ਮਾਰੋਗੇ, ਫਿਰ ਉਹਨੂੰ ਸਿਲਾਈ ਮਾਰੀ ਹੋਈ ਨੂੰ ਫਿਰ ਡਬਲ ਕਰਕੇ, ਫਿਰ ਡਬਲ ਸਿਲਾਈ ਮਾਰ ਕੇ, ਜਿਵੇਂ ਆਪਾਂ ਕੁੜਤੇ ਪਜਾਮੇ ਦੀ ਮਾਰਦੇ ਹੁੰਦੇ ਹਾਂ ਸੇਮ ਉੱਦਾਂ ਹੀ ਗਲਾਈ ਪੈਣੀ ਆ। ਹੁਣ ਆਪਾਂ ਉਰੇ ਨਿਸ਼ਾਨ ਲਾਵਾਂਗੇ ਹਿੱਪ 'ਤੇ, ਵੀ ਆਪਾਂ ਨੂੰ ਪਤਾ ਲੱਗ ਸਕੇ ਆਪਾਂ ਦੂਜੇ ਸਾਈਡ ਵੀ ਇੱਥੇ ਨਿਸ਼ਾਨ ਲਾਉਣਾ ਆ। ਪਹਿਲਾਂ ਆਪਾਂ ਬੈਕ ਵਾਲੇ ਮੋਢੇ ਦੀ ਕਟਾਈ ਕਰ ਦਾਂਗੇ। ਇਹ ਸੇਮ ਆਪਣੀ ਕਟਾਈ ਆਪਣੀ ਨਾਰਮਲ ਕਮੀਜ਼ ਵਾਂਗੂ ਹੀ ਪੈਣੀ ਆ। ਤੇ ਆਪਾਂ ਨੇ ਜਿਹੜਾ ਫਰੰਟ ਵਾਲਾ ਪੱਲਾ ਆ ਉਹਨੂੰ ਚੱਕ ਕੇ ਇਹ ਆਪਣੀ ਫਰੰਟ ਵਾਲੀ ਕਾਟ ਪੈ ਜੂਗੀ, ਠੀਕ ਹੈ ਜੀ। ਇੱਥੇ ਪਲੇਟਾਂ ਚੱਕਣ ਦਾ ਤੁਹਾਨੂੰ ਆਸਾਨ ਤਰੀਕਾ ਪਹਿਲਾਂ ਵੀ ਦੱਸਿਆ, ਤੁਸੀਂ ਵੀ ਕੈਂਚੀ ਨਾਲ ਵੀ ਚੱਕ ਸਕਦੇ ਹੋ ਇਹਨੂੰ। ਜੇ ਤੁਸੀਂ ਕੈਂਚੀ ਨਾਲ ਨਹੀਂ ਚੱਕ ਸਕਦੇ ਤਾਂ ਸੂਈ ਲਾ ਕੇ, ਸੂਈ ਦਾ ਨਿਸ਼ਾਨ ਲਾ ਕੇ ਦੂਏ ਪਾਸੇ ਤੁਸੀਂ ਕੱਢ ਕੇ ਸੂਈ ਉੱਦਾਂ ਵੀ ਜਿਹੜਾ ਤੁਸੀਂ ਇਹਦੇ ਪਲੇਟਾਂ ਦੇ ਨਿਸ਼ਾਨ ਚੱਕ ਸਕਦੇ ਹੋ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ। ਇਹ ਆਪਣਾ ਬਸ ਕੋਟ ਸੈੱਟ ਬਣ ਕੇ ਜਿਹੜਾ ਇਹ ਕਟਿੰਗ ਹੋ ਕੇ ਆਪਣਾ ਤਿਆਰ ਹੋ ਗਿਆ। ਧੰਨਵਾਦ ਜੀ।